ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਵਿੱਚ ਤੁਸੀਂ ਨੇ ਦੇਖਿਆ ਸੀ, ਆਪਾਂ ਨੇ ਤੁਹਾਨੂੰ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਦੇ ਦਰਸ਼ਨ ਕਰਵਾਏ ਸੀ। ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ gurugobindsinghji ਸੱਤ ਪੋਹ ਨੂੰ ਸਰਸਾ ਨਦੀ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਵਿਛੜ ਗਏ ਸੀ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਸਰਸਾ ਨਦੀ ਵੀ ਦਿਖਾਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ gurdwara chann baba kuma mashki ji ਦੇ ਦਰਸ਼ਨ ਕਰਵਾਵਾਂਗੇ। ਲਓ ਜੀ, ਆਪਾਂ ਹੁਣ ਆਪਾਂ ਖੜ੍ਹੇ ਹਾਂ ਉਹੀ ਸਰਸਾ ਨਦੀ 'ਤੇ ਜਿੱਥੇ ਪਰਿਵਾਰ ਵਿਛੋੜਾ ਹੋਇਆ ਸੀ, ਅਤੇ ਇੱਥੇ ਖੜ੍ਹ ਕੇ ਕਹਿੰਦੇ ਗੁਰਦੁਆਰਾ ਸਾਹਿਬ ਦਿਖਦਾ, ਪਰ ਇਹ ਪੇੜ ਪੂੜ ਹੁਣ ਕਾਫੀ ਹੋ ਗਏ, ਹੁਣ ਦਿਖਦਾ ਨੀਗਾ। ਇੱਧਰ ਜਿੱਥੇ ਆਪਾਂ ਜਾ ਕੇ ਆਏ ਹਾਂ, ਇੱਧਰ ਗੁਰਦੁਆਰਾ ਸਾਹਿਬ ਹੈ, ਠੀਕ ਹੈ। ਨਾਲ ਇੱਧਰ ਭਾਖੜਾ ਨਦੀ ਹੈ, ਉਹ ਵੀ ਤੁਹਾਨੂੰ ਫਲੋ ਦੇਖੋ ਕਿੰਨਾ ਤੇਜ਼ ਹੈ, ਉਹ ਵੀ ਤੁਹਾਨੂੰ ਦਿਖਾਉਂਦਾ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ 'ਚ, chann baba kuma mashki ji। ਇੱਥੇ ਰਾਤ ਨੂੰ ਡੇਰਾ ਲੱਗਿਆ ਸੀ, ਸਤਸੰਗ ਹੋਇਆ ਸੀ ਰਾਤ ਨੂੰ। ਕਹਿੰਦੇ ਅੱਗੇ ਗੱਡੀ ਲਾਉਣ ਨਹੀਂ ਦਿੰਦੇ ਹੈਗੇ, ਇੱਧਰ ਨੀਚੇ ਉਤਾਰ ਕੇ ਲਾਉਣੀ ਪਊਗੀ।
ਹੂੰ।
ਇੱਧਰ ਬਾਥਰੂਮ ਵਗੈਰਾ ਬਣਿਆ ਹੋਇਆ ਹੈ ਨਾ।
ਯਾਰ ਜਾਈਏ ਜਾਈਏ।
ਚੱਲ ਜਾਇਆ, ਚੱਲਾਂ ਨਾਲ ਤੇਰੇ।
ਮੇਰੇ ਕੋਲ ਚੱਪਲਾਂ ਨਹੀਂ ਹੈ ਉਹ।
ਚੱਪਲਾਂ ਉੱਥੇ ਕਿਸੇ ਦੀ ਵੀ ਹੋਣਗੇ, ਚੱਕ ਕੇ ਪਾ ਲਾ। ਇੱਧਰ ਹਿਸਟਰੀ ਲਿਖੀ ਹੋਈ ਹੈ, ਇਤਿਹਾਸ ਸਥਾਨ ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਦੇ। ਤੁਸੀਂ ਸਕਰੀਨਸ਼ਾਟ ਵੀ ਲੈ ਕੇ ਆਪਣਾ ਆਰਾਮ ਨਾਲ ਪੜ੍ਹ ਸਕਦੇ ਹੋ। ਇਸ ਅਸਥਾਨ 'ਤੇ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਸਰਸਾ ਨਦੀ ਦੇ ਕਿਨਾਰੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਸੱਤ ਪੋਹ ਇੱਕੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਦੀ ਇੱਕ ਰਾਤ ਬੇੜੀ ਦੀ ਮਲਾਹ ਬਾਬਾ ਕੁੰਮਾ ਮਾਸਕੀ ਜੀ ਦੀ ਝੌਂਪੜੀ ਵਿੱਚ ਬਤੀਤ ਕੀਤੀ ਸੀ। ਬਾਬਾ ਕੁੰਮਾ ਮਾਸਕੀ ਜੀ ਦਾ ਜਨਮ ਪਿੰਡ ਅਵਾਨਕੋਟ 'ਚ ਝਿੱਜਰ ਪਰਿਵਾਰ ਵਿੱਚ ਹੋਇਆ ਅਤੇ ਇਸੇ ਹੀ ਪਿੰਡ ਵਿੱਚ ਬ੍ਰਾਹਮਣ ਪਰਿਵਾਰ ਵਿੱਚ ਵੱਸਦੀ ਮਾਈ ਲਕਸ਼ਮੀ ਜੀ ਨੇ ਦਾਦੀ ਮਾਂ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਸਾਦਾ ਛਕਾਉਣ ਦੀ ਸੇਵਾ ਕੀਤੀ। ਗੰਗੂ ਪਾਪੀ ਇਸ ਅਸਥਾਨ ਗੁਰਦੁਆਰਾ ਬਾਬਾ ਕੁੰਮਾ ਮਾਸਕੀ ਜੀ 'ਤੇ ਹੀ ਆ ਕੇ ਮਿਲਿਆ ਸੀ ਅਤੇ ਉਹ ਇੱਥੇ ਦਾਦੀ ਮਾਂ ਅਤੇ ਨਿੱਕੀਆਂ ਜਿੰਦਾਂ ਨੂੰ ਆਪਣੇ ਨਾਲ ਲੈ ਗਿਆ। ਉਸ ਪਾਪੀ ਨੇ ਅੱਗੇ ਜਾ ਕੇ ਜੋ ਕਹਿਰ ਕਮਾਇਆ, ਉਹ ਭਿਆਨਕ ਦੁਖਾਂਤ ਦਾ ਦਰਦ ਸਿੱਖ ਹਿਰਦਿਆਂ ਨੂੰ ਸਦਾ ਹੀ ਮਹਿਸੂਸ ਹੁੰਦਾ ਰਹੇਗਾ। ਬਾਬਾ ਕੁੰਮਾ ਮਾਸਕੀ ਜੀ ਅਤੇ ਮਾਈ ਲਕਸ਼ਮੀ ਜੀ ਦੀ ਯਾਦ ਵਿੱਚ ਪਿੰਡ ਅਵਾਰਨਕੋਟ ਰੋਪੜ ਵਿੱਚ ਪੱਤਣ ਅਵਾਰਨਕੋਟ ਇਤਿਹਾਸਕ ਸਥਾਨ ਬਣਾਇਆ ਹੋਇਆ ਹੈ, ਜੋ ਕਿ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਨਜ਼ਦੀਕ ਹੈ। ਸੱਤ ਪੋਹ ਇੱਕੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਵਾਲੀ ਇਹ ਰਾਤ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਨੇ ਰੋਪੜ ਸ਼ਹਿਰ ਵਿੱਚ ਮੁਹੱਲਾ ਉੱਚਾ ਖੇੜਾ ਵਿੱਚ ਬਤੀਤ ਕੀਤੀ ਸੀ। ਉਸ ਸਮੇਂ ਬੀਬੀ ਭਾਨੋ, ਬੀਬੀ ਭਾਗੋ, ਭਾਈ ਮਨੀ ਸਿੰਘ, ਭਾਈ ਜਵਾਹਰ ਸਿੰਘ ਅਤੇ ਭਾਈ ਧੰਨਾ ਸਿੰਘ ਜੀ ਵੀ ਮਾਤਾਵਾਂ ਜੀ ਦੇ ਨਾਲ ਸਨ। ਮੁਹੱਲਾ ਉੱਚਾ ਖੇੜਾ ਰੋਪੜ ਵਿੱਚ ਉਹੀ ਪੁਰਾਤਨ ਇਤਿਹਾਸਕ ਇਮਾਰਤ ਨੂੰ ਗੁਰਦੁਆਰਾ ਗੁਰੂ ਕੇ ਮਹਿਲ ਦੇ ਰੂਪ ਵਿੱਚ ਪੂਰੀ ਤਰ੍ਹਾਂ ਸੁਰੱਖਿਅਤ ਸਾਂਭਿਆ ਹੋਇਆ ਹੈ। ਇਸ ਤੋਂ ਬਾਅਦ ਫਿਰ ਆਪਾਂ ਅੰਦਰ ਚੱਲਦੇ ਹਾਂ।
ਉੱਧਰ ਟਾਇਲਟ ਸਾਰੇ ਨਹਾ ਧੋ ਰਹੇ ਸੀ।
ਹਰ ਵਾਰ ਰਾਤ ਨੂੰ ਰਹੇ ਨੇ ਨਾ ਜਿਹੜੇ ਲੋਕ,
ਹੂੰ।
ਇੱਥੇ ਕੜਾਹ ਪ੍ਰਸ਼ਾਦ ਮਿਲਦਾ, ਜੋੜੇ ਘਰ ਲੋਕਾਂ ਨੇ ਆਪ ਉਜਾੜ ਤੇ। ਇੱਧਰ ਹੈ ਨਾ ਆਦਿ ਚੰਨ ਬਾਬਾ ਕੁੰਮਾ ਮਾਸਕੀ ਜੀ ਇੱਧਰ ਹੈ, ਇੱਧਰ ਲੰਗਰ ਘਰ ਹੈ ਨਾ, ਇੱਧਰ ਵਿਸ਼ਰਾਮ ਘਰ, ਇੱਧਰ ਹੀ ਗੁਰਦੁਆਰਾ ਸਾਹਿਬ ਅੰਦਰ, ਅੰਦਰ ਹੀ ਹੈ ਜੀ। ਕਿੰਨਾ ਨਿੱਘ ਅੰਦਰ ਹੈ ਨਾ।
ਮੋਹਿ ਮਰਨੇ ਕਾ ਚਾਉ, ਮਰੂੰ ਤਾਂ ਹਰ ਕੇ ਦਵਾਰ, ਮੋਹਿ ਮਰਨੇ ਕਾ ਚਾਉ ਹੈ।
ਇੱਧਰ। ਅੱਛਾ ਅੱਛਾ, ਜਿਹੜੇ ਐਂਟਰੀ ਸੀ ਹੈ ਨਾ, ਇੱਧਰ ਐਂਟਰੀ ਸੀ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਓ, ਨਿਸ਼ਾਨ ਸਾਹਿਬ ਦੇ ਦਰਸ਼ਨ।
ਹੂੰ।
ਸਿਮਰਨ ਕਰੋ ਜੀ। ਹੁਣ ਫਿਰ ਇਹ ਤੋਂ ਬਾਅਦ ਸਿੱਧਾ ਉੱਧਰ ਅਨੰਦਪੁਰ ਸਾਹਿਬ ਹੈ ਨਾ,
ਅਨੰਦਪੁਰ ਸਾਹਿਬ। ਜਾਂ ਅਨੰਦਪੁਰ ਸਾਹਿਬ ਤੋਂ ਜਾਵਾਂ ਗੁਰੂ ਕੀ ਲਾਹੌਰ।
ਮੱਥਾ ਟੇਕ ਕੇ ਅੰਦਰ ਲੰਗਰ ਘਰ ਬਣਿਆ ਹੋਇਆ, ਚਾਹ ਪਾਣੀ ਪੀ ਲਈਏ ਹੈ ਨਾ। ਚਾਹ ਪਾਣੀ ਪੀ ਕੇ ਫਿਰ ਆਪਾਂ ਚੱਲਦੇ ਹਾਂ।